SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਰਮਨਪ੍ਰੀਤ ਕੌਰ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ jalandhar ਦੀ। jalandhar ਤੋਂ ਇਹ ਖਬਰ ਸਾਹਮਣੇ ਆਈ ਹੈ ਕਿ ਮਹਿੰਦਰ ਸਿੰਘ ਕੇਪੀ ਕਹਿੰਦੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਨੂੰ ਨਾਲ ਦੀ ਨਾਲ ਹੀ ਅਕਾਲੀ ਦਲ ਨੇ ਉਮੀਦਵਾਰ ਵੀ ਐਲਾਨ ਦਿੱਤਾ ਹੈ ਜੀ।
ਬਿਲਕੁਲ ਜੀ ਬਿਲਕੁਲ, ਐਤਕੀ ਤਾਂ ਕਮਾਲ ਹੋਈ ਪਈ ਆ। jalandhar ਲੋਕ ਸਭਾ ਸੀਟ ਹੈ ਜਿਹੜੀ, ਇਹ ਦਲ ਬਦਲੂਆਂ ਦਾ ਸਭ ਤੋਂ ਵੱਡਾ ਅੱਡਾ ਬਣ ਗਈ ਹੈ, ਜਾਂ ਕਹਿ ਦਈਏ ਦਲ ਬਦਲੂਆਂ ਦਾ ਸਭ ਤੋਂ ਵੱਡਾ ਗੜ੍ਹ ਬਣ ਗਈ ਹੈ, ਰਾਜਧਾਨੀ ਬਣ ਗਈ ਹੈ ਦਲ ਬਦਲੂਆਂ ਦੀ, ਕਿਉਂਕਿ ਇੱਥੇ ਚਾਰਾਂ ਦੇ ਵਿੱਚੋਂ ਤਿੰਨ ਪਾਰਟੀਆਂ ਨੇ ਦਲ ਬਦਲੂ ਲਏ ਆ। ਉਹਦੇ ਵਿੱਚ ਇੱਕ ਚਰਨਜੀਤ ਸਿੰਘ ਚੰਨੀ ਹੀ ਆ, ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਆ jalandhar ਤੋਂ, ਜਿਹੜੇ ਕਿ ਕਾਂਗਰਸੀ ਹੀ ਆ, ਪਰ ਉਹ ਇਹ ਆ ਵੀ ਹਲਕਾ ਬਦਲ ਕੇ ਆਏ ਆ ਤੇ ਬਾਕੀ ਪਾਰਟੀਆਂ ਬਦਲ ਕੇ ਆਏ ਆ। ਹਲਕਾ ਬਦਲਣ ਵਾਲੇ ਨੂੰ ਚਲੋ ਆਪਾਂ ਕਹਿ ਦਿੰਦੇ ਵੀ ਚਲੋ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਲਾਤਾ ਪਾਰਟੀ ਨੇ, ਪਰ ਦਲ ਬਦਲ ਕੇ ਆਏ ਸਿਰਫ ਇਸ ਕਰਕੇ ਆਏ ਆ ਕਿ ਉਹਨਾਂ ਨੂੰ ਟਿਕਟ ਮਿਲ ਜੂਗੀ, ਉਹਨਾਂ ਦਾ ਹੋਰ ਕੋਈ ਮਨੋਰਥ ਨਹੀਂ ਸੀ। ਉਹਨਾਂ ਨੇ ਆਪਦੇ ਭਵਿੱਖ ਦੇ ਬਾਰੇ ਸੋਚਿਆ, ਹੋਰ ਇਹ ਨਹੀਂ ਕਿ ਉਹਨਾਂ ਨੂੰ ਹਲਕੇ ਦਾ ਬਹੁਤ ਫਿਕਰ ਆ ਜਾਂ ਉਹ ਹਲਕੇ ਦੇ ਲੋਕਾਂ ਨੂੰ ਜਿੱਤਣ ਤੋਂ ਬਾਅਦ ਲੱਭ ਜਾਣਗੇ ਜਾਂ ਉਹ ਕੰਮ ਬਹੁਤ ਕਰਨਗੇ, ਇੱਦਾਂ ਦੀ ਕਿਸੇ ਬਾਰੇ ਕੋਈ ਗਰੰਟੀ ਨਹੀਂ ਹੈਗੀ। ਪਰ ਉਹਨਾਂ ਨੂੰ ਟਿਕਟ ਜਿੱਥੋਂ ਨਹੀਂ ਸੀ ਮਿਲਦੀ ਉਹਨੂੰ ਛੱਡ ਗਏ, ਜਿੱਥੋਂ ਮਿਲਦੀ ਸੀ ਉੱਥੇ ਆ ਗਏ। ਤੁਸੀਂ ਦੇਖੋ ਵੀ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਮਿਲੀ ਤੇ ਗੁੱਸੇ ਹੋ ਗਿਆ ਚੌਧਰੀ ਪਰਿਵਾਰ, ਤੇ ਚੌਧਰੀ ਪਰਿਵਾਰ ਨੇ ਚੰਨੀ ਦੇ ਖਿਲਾਫ ਮੋਰਚਾ ਖੋਲ੍ਹ ਲਿਆ ਤੇ ਜਿਹੜੀ ਸੰਤੋਖ ਸਿੰਘ ਚੌਧਰੀ ਦੀ ਘਰਵਾਲੀ ਆ ਉਹਨੇ ਬੀਜੇਪੀ ਦਾ ਪੱਲਾ ਫੜ ਲਿਆ। ਉਧਰੋਂ ਚਲੋ ਉਹ ਬੀਜੇਪੀ ਦਾ ਪੱਲਾ ਫੜ ਲਿਆ, ਉਹਨਾਂ ਨੂੰ ਫੇਰ ਵੀ ਕੋਈ ਟਿਕਟ ਟੁਕਟ ਤਾਂ ਨਹੀਂ ਮਿਲੀ, ਪਰ ਮਹਿੰਦਰ ਸਿੰਘ ਕੇਪੀ ਜਿਹੜੇ ਕਿ ਲੰਮੇ ਸਮੇਂ ਤੋਂ ਤਿੰਨ ਪੀੜ੍ਹੀਆਂ ਤੋਂ ਕਾਂਗਰਸ ਦੇ ਵਿੱਚ ਆ, ਜਿਨ੍ਹਾਂ ਦੇ ਪਿਤਾ ਜੀ ਤੇ ਹੋਰ ਪਰਿਵਾਰਕ ਮੈਂਬਰ ਵੀ ਕਾਂਗਰਸ ਦੇ ਵਿੱਚ ਰਹੇ ਆ, ਉਹ ਸਿਰਫ ਇਸ ਕਰਕੇ ਲੰਘੇ ਕੱਲ ਅਕਾਲੀ ਦਲ ਦੇ ਵਿੱਚ ਆ ਗਏ ਕਿਉਂਕਿ ਉਹਨਾਂ ਨੂੰ ਟਿਕਟ ਨਹੀਂ ਮਿਲੀ ਤੇ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਮਿਲ ਗਈ ਹੈ। ਇਸ ਕਰਕੇ ਉਹ ਅਕਾਲੀ ਦਲ ਦੇ ਵਿੱਚ ਲੰਘੇ ਕੱਲ ਸ਼ਾਮਲ ਹੋ ਗਏ ਤੇ ਸ਼ਾਮਲ ਹੋਣ ਤੋਂ 35 ਮਿੰਟਾਂ ਬਾਅਦ, ਸਿਰਫ 35 ਮਿੰਟਾਂ ਬਾਅਦ ਅਕਾਲੀ ਦਲ ਨੇ ਉਹਨਾਂ ਨੂੰ jalandhar ਤੋਂ ਟਿਕਟ ਦੇ ਦਿੱਤੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪਾਰਟੀ ਨੇ ਸਾਨੂੰ ਜਾਣਬੁੱਝ ਕੇ ਦਰਕਿਨਾਰ ਕੀਤਾ, ਇਸ ਕਰਕੇ ਭਾਈ ਮੈਂ ਅਕਾਲੀ ਦਲ ਦੇ ਵਿੱਚ ਆ ਗਿਆ। ਉਧਰ ਤੁਸੀਂ ਗੱਲ ਕਰ ਲਓ ਪਵਨ ਟੀਨੂ ਹੋਰਾਂ ਦੀ, ਇਹ ਚੌਥੀ ਪਾਰਟੀ ਬਦਲ ਕੇ ਆਏ ਆ। ਕਿਸੇ ਵੇਲੇ ਇਹ ਬਹੁਜਨ ਸਮਾਜ ਪਾਰਟੀ ਦਾ ਹਿੱਸਾ ਹੁੰਦੇ ਸੀ, ਉਸ ਤੋਂ ਬਾਅਦ ਇਹਨਾਂ ਨੇ ਆਪਣੀ ਬਹੁਜਨ ਕ੍ਰਾਂਤੀ ਪਾਰਟੀ ਬਣਾਈ ਸੀ, ਫਿਰ ਇਹਨਾਂ ਨੇ ਆਪਣੀ ਉਸ ਪਾਰਟੀ ਦਾ ਰਲੇਵਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਰ ਲਿਆ ਸੀ। ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਆ। jalandhar ਤੋਂ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਉਮੀਦਵਾਰ ਬਣਾਤਾ। ਫਿਰ ਤੁਸੀਂ ਗੱਲ ਕਰ ਲਓ ਸੁਸ਼ੀਲ ਕੁਮਾਰ ਰਿੰਕੂ ਦੀ। ਚੌਧਰੀ ਸੰਤੋਖ ਦੀ ਮੌਤ ਤੋਂ ਬਾਅਦ ਇਹ ਕਾਂਗਰਸ ਨੂੰ ਛੱਡ ਕੇ ਜ਼ਿਮਨੀ ਚੋਣ ਲੜਨ ਵਾਸਤੇ ਆਮ ਆਦਮੀ ਪਾਰਟੀ 'ਚ ਆ ਗਏ, ਆਪ ਨੇ ਜਿਤਾਤੇ।
ਹੁਣ ਇਹ ਆਮ ਆਦਮੀ ਪਾਰਟੀ ਦੀ ਟਿਕਟ ਜਦੋਂ ਮਿਲੀ ਹੋਈ ਸੀ ਇਹਨਾਂ ਨੂੰ, ਦੁਬਾਰਾ ਫੇਰ ਇਹ ਛੱਡ ਕੇ ਬੀਜੇਪੀ 'ਚ ਚਲੇ ਗਏ ਤੇ ਬੀਜੇਪੀ ਦੀ ਟਿਕਟ ਲੈ ਲਈ ਆ। ਸੋ ਮਤਲਬ ਇਹ ਹੈ ਜੀ ਕਿ ਇਹ ਐਤਕੀ Punjab ਦੇ ਵਿੱਚ ਤਿੰਨ ਵੱਡੀਆਂ ਪਾਰਟੀਆਂ ਦੀ ਜਿਹੜੀ ਆ ਦਲ ਬਦਲੂਆਂ ਦੀ ਲੜਾਈ ਉਹ jalandhar ਖੇਤਰ ਦੇ ਵਿੱਚ ਹੋਣ ਲੱਗੀ ਆ ਤੇ ਲੋਕ ਕਿਹਨੂੰ ਕਿੰਨਾ ਕੁ ਪਿਆਰ ਦਿੰਦੇ ਇਹ ਵਕਤ ਦੱਸੂਗਾ। ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ, ਮੈਨੂੰ ਲੱਗ ਰਿਹਾ, ਹੋ ਸਕਦਾ ਭਾਈ ਮੈਂ ਗਲਤ ਹੋਵਾਂ, ਪਰ ਮੈਨੂੰ ਇਹ ਲੱਗਦਾ ਕਿ ਭਾਈ ਐਤਕੀ Punjab ਦੇ ਲੋਕ ਆ ਜਿਹੜੇ ਉਹ ਬਹੁਤ ਕੁਝ ਸੋਚਣਗੇ, ਵਿਚਾਰਨਗੇ, ਮਹਿਸੂਸ ਕਰਨਗੇ। ਹਾਲੇ ਤੱਕ Punjab ਦੇ ਵੱਡੀ ਗਿਣਤੀ ਲੋਕਾਂ ਦੇ ਵਿੱਚ ਇਹਨਾਂ ਚੋਣਾਂ ਦੇ ਪ੍ਰਤੀ ਕੋਈ ਵੀ ਦਿਲਚਸਪੀ ਨਹੀਂ ਆ, ਕਿਉਂਕਿ ਲੋਕ ਕਹਿੰਦੇ ਵੀ ਪਖੰਡੀ ਨੇਤਾ ਹੈਗੇ, ਡਰਾਵੇਬਾਜ਼ ਬੰਦੇ ਇਹ, ਇਹਨਾਂ ਦਾ ਕੀ ਭਰੋਸਾ, ਅੱਜ ਇਹਨਾਂ ਨੂੰ ਵੋਟਾਂ ਪਾ ਦਈਏ ਤੇ ਅਗਲੀ ਵਾਰੀ ਕਿਤੇ ਹੋਰ ਤੁਰੇ ਫਿਰਦੇ ਹੋਣ। ਇਹ ਤਾਂ ਰਾਜਨੀਤਿਕ ਪਾਰਟੀਆਂ ਨੂੰ ਇਹ ਚਾਹੀਦਾ ਜੀ ਕਿ ਘੱਟੋ ਘੱਟ 5 ਸਾਲ ਜਿਹਨੇ ਸਾਡੀ ਸੇਵਾ ਕੀਤੀ ਹੋਵੇ ਪਾਰਟੀ 'ਚ ਰਹਿ ਕੇ, ਉਹਨੂੰ ਟਿਕਟ ਦੇਣੀ ਹੈ, ਜਾਂ ਚੋਣ ਕਮਿਸ਼ਨ ਇਹੋ ਜਿਹਾ ਨਿਯਮ ਬਣਾ ਦੇਵੇ ਕਿ ਭਾਈ ਪੈਂਦੀ ਸੱਟੇ ਜਿਹੜਾ ਆਊਗਾ ਉਹਨੂੰ ਟਿਕਟ ਨਹੀਂ ਦੇਣੀ, ਵੀ ਭਾਈ ਪਹਿਲਾਂ ਕੋਈ ਨਾ ਕੋਈ ਨਿਯਮ ਹੋਵੇ ਐਸਾ ਵੀ ਜਿਹੜਾ ਵੀ ਪਾਰਟੀ ਨੇ ਬੰਦਾ ਐਲਾਨ ਕਰਨਾ ਤੇ ਉਹ ਬੰਦੇ ਨੇ ਭਾਈ ਪਹਿਲਾਂ ਆਹ ਕੰਮ ਕੀਤਾ ਹੋਵੇ, ਪਹਿਲਾਂ ਇਸ ਰੁਤਬੇ ਤੇ ਰਿਹਾ ਹੋਵੇ, ਏਦਾਂ ਡੈਡੀਕੇਸ਼ਨ ਦਿਖਾਈ ਹੋਵੇ, ਤਾਂ ਕਰਕੇ ਆ। ਇਹਦਾ ਭਰੋਸਾ ਹੀ ਕੋਈ ਨਹੀਂ, ਲੋਕਾਂ ਨਾਲ ਠੱਗੀਆਂ ਇਹ। ਲੋਕਾਂ ਨਾਲ ਠੱਗੀ ਇਕੱਲੀ ਪੈਸੇ ਦੀ ਨਹੀਂ ਹੁੰਦੀ, ਲੋਕਾਂ ਨਾਲ ਠੱਗੀਆਂ ਜਜ਼ਬਾਤ ਦੀਆਂ ਵੀ ਹੁੰਦੀਆਂ, ਵੋਟ ਲੈ ਕੇ ਮੁੱਕਰ ਜਾਣ ਦੀਆਂ ਵੀ ਹੁੰਦੀਆਂ, ਵੋਟ ਲੈਣ ਲਈ ਗੁੰਮਰਾਹ ਕਰਨ ਦੀਆਂ ਵੀ ਹੁੰਦੀਆਂ। ਸੋ ਦੇਖੋ ਐਤਕੀ ਪਤਾ ਹੀ ਕੋਈ ਨਹੀਂ, ਜੇਕਰ ਇਹ ਬੰਦੇ ਐਤਕੀ ਪੁਰਾਣੀ ਪਾਰਟੀ ਨੂੰ ਛੱਡ ਕੇ ਇੱਧਰ ਆ ਗਏ ਆ ਤੇ ਅਗਲੀ ਵਾਰ ਜਾਂ ਵਿਧਾਨ ਸਭਾ ਦੀਆਂ ਚੋਣਾਂ ਮੌਕੇ ਜਦੋਂ 27 ਚ ਹੋਣੀਆਂ, ਉਦੋਂ ਇਹ ਪਾਰਟੀ ਨੂੰ ਛੱਡ ਕੇ ਤੇ ਹੋਰ ਕਿਤੇ ਚਲੇ ਜਾਣਗੇ, ਪਤਾ ਹੀ ਨਹੀਂ ਇਸ ਗੱਲ ਦਾ ਜੀ। ਸੋ ਮਹਿੰਦਰ ਸਿੰਘ ਕੇਪੀ, ਜਿਨ੍ਹਾਂ ਨੂੰ ਕਿ ਚਰਨਜੀਤ ਸਿੰਘ ਚੰਨੀ ਨੇ ਮਨਾਉਣ ਦੀ ਕੋਸ਼ਿਸ਼ ਵੀ ਕੀਤੀ ਸੀ ਘਰੇ ਜਾ ਕੇ, ਜਿਨ੍ਹਾਂ ਦੀ ਕਿ ਕੁੜਮਾਚਾਰੀ ਦੀ ਰਿਸ਼ਤੇਦਾਰੀ ਵੀ ਹੈਗੀ ਆ, ਪਰ ਉਹਨਾਂ ਦੀ ਫਿਰ ਵੀ ਦਾਲ ਨਹੀਂ ਗਲੀ। ਤੇ ਕਿਉਂਕਿ ਮਹਿੰਦਰ ਸਿੰਘ ਕੇਪੀ ਨੇ ਕਿਹਾ ਸੀ ਕਿ ਪਿਛਲੀ ਵਾਰੀ ਮੈਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ, ਹਾਰ ਗਏ, ਉਸ ਤੋਂ ਪਿਛਲੀ ਵਾਰੀ jalandhar ਤੋਂ ਟਿਕਟ ਲੈ ਕੇ ਜਿੱਤ ਗਏ ਸੀ ਤੇ ਉਹਨਾਂ ਨੇ ਚੋਣ ਲੜਨੀ ਹੀ ਲੜਨੀ ਸੀ। ਬਗਾਵਤੀ ਤੇਵਰਾਂ ਦੇ ਰੂਪ ਦੇ ਵਿੱਚ ਹੈ, ਨੁਕਸਾਨ ਚੰਨੀ ਦਾ ਹੀ ਹੈ, ਪਰ ਮਹਿੰਦਰ ਸਿੰਘ ਕੇਪੀ ਅਕਾਲੀ ਦਲ ਦੇ ਹੁਣ ਹੋ ਗਏ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇਹਨਾਂ ਤੋਂ ਇਲਾਵਾ ਅਕਾਲੀ ਦਲ ਨੇ 5 ਹੋਰ ਉਮੀਦਵਾਰ ਜਿਹੜੇ ਉਹ ਐਲਾਨੇ ਨੇ ਜੀ।
ਬਿਲਕੁਲ ਜੀ ਬਿਲਕੁਲ। ਗੱਲ ਇਹ ਜੀ ਕਿ ਕੱਲ ਇਹ ਗੱਲ ਸਾਫ਼ ਹੋ ਗਈ ਆ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਉਹ ਬਠਿੰਡੇ ਤੋਂ ਚੋਣ ਲੜਨਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਹਰਮਨ ਜੀ ਇਸ ਗੱਲ ਦੇ ਚਰਚੇ ਲੱਗਦੇ ਸੀ ਵੀ ਭਾਈ ਇਹ ਫਿਰੋਜ਼ਪੁਰ ਤੋਂ ਚੋਣ ਲੜਨਗੇ, ਖਡੂਰ ਸਾਹਿਬ ਤੋਂ ਲੜਨਗੇ ਜਾਂ ਬਠਿੰਡਾ ਤੋਂ ਲੜਨਗੇ, ਕਿਉਂਕਿ ਬਠਿੰਡਾ ਦੇ ਵਿੱਚ ਐਤਕੀ ਮੁਕਾਬਲਾ ਬੜਾ ਤਿੱਖਾ ਹੋਇਆ ਪਿਆ। ਬਠਿੰਡਾ ਦੇ ਵਿੱਚ ਉਹ ਗੱਲ ਨਹੀਂ ਜਿਹੜੀ ਕਿ ਆਮ ਤੌਰ ਦੇ ਉੱਤੇ ਹੁਣ ਤੱਕ ਹੁੰਦੀ ਰਹੀ ਆ, ਕਿਉਂਕਿ ਗੁਰਮੀਤ ਸਿੰਘ ਖੁੱਡੀਆਂ ਇੱਥੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ, ਪਰਮਪਾਲ ਕੌਰ ਸਿੱਧੂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਰਾਣੀ ਬੀਜੇਪੀ ਦੀ ਉਮੀਦਵਾਰ, ਲੱਖਾ ਸਿਧਾਣਾ ਸ਼੍ਰੋਮਣੀ ਅਕਾਲੀ ਦਲ amritsar ਦਾ ਉਮੀਦਵਾਰ, ਕਾਂਗਰਸ ਦਾ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ, ਤੇ ਫਿਰ ਹੁਣ ਹਰਸਿਮਰਤ ਕੌਰ ਬਾਦਲ ਵੀ ਇੱਥੋਂ ਹੀ ਉਮੀਦਵਾਰ ਐਲਾਨ ਦਿੱਤੇ ਗਏ ਆ। ਜਦੋਂ ਇਹ ਲੱਗਦਾ ਹੁੰਦਾ ਸੀ ਵੀ ਐਤਕੀ ਹਰਸਿਮਰਤ ਕੌਰ ਬਾਦਲ ਨੇ ਚੋਣ ਇੱਥੋਂ ਨਹੀਂ ਲੜਨੀ, ਤੇ ਉਦੋਂ ਉਹਨਾਂ ਨੇ ਇੱਕ ਦਿਨ ਬਿਆਨ ਦਿੱਤਾ ਸੀ, ਲਗਭਗ ਹਫ਼ਤੇ ਕੁ ਦੀ ਗੱਲ ਆ, ਕਿ ਭਾਵੇਂ ਮੈਨੂੰ ਟਿਕਟ ਮਿਲੇ ਜਾਂ ਨਾ ਮਿਲੇ, ਭਾਵੇਂ ਮੈਂ ਚੋਣ ਲੜਾਂ ਜਾਂ ਨਾ ਲੜਾਂ, ਪਰ ਮੈਂ ਰਹੂੰਗੀ ਬਠਿੰਡੇ ਦੇ ਵਿੱਚ ਹੀ। ਸੋ ਕਦੇ ਖਬਰਾਂ ਆਉਂਦੀਆਂ ਸੀ ਵੀ ਭਾਈ ਸੁਖਬੀਰ ਬਾਦਲ ਚੋਣ ਲੜੂ ਤੇ ਹਰਸਿਮਰਤ ਕੌਰ ਨਹੀਂ ਲੜੂਗੀ, ਕਦੇ ਕੋਈ ਤੇ ਕਦੇ ਕੋਈ। ਚਲੋ ਜੀ, ਹੁਣ ਖਬਰ ਇਹ ਆ ਗਈ ਆ ਵੀ ਹਰਸਿਮਰਤ ਕੌਰ ਬਾਦਲ ਨੇ ਬਠਿੰਡੇ ਤੋਂ ਚੋਣ ਲੜਨੀ ਆ। ਤੇ ਉਸ ਤੋਂ ਅਗਲੀ ਗੱਲ ਹੈ ਜੀ ਕਿ ਮਹਿੰਦਰ ਸਿੰਘ ਕੇਪੀ jalandhar ਤੋਂ ਉਮੀਦਵਾਰ ਬਣ ਗਏ ਆ, ludhiana ਤੋਂ ਰਣਜੀਤ ਸਿੰਘ ਢਿੱਲੋਂ ਨੂੰ ਟਿਕਟ ਮਿਲ ਗਈ ਹੈ, ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ ਨੂੰ ਟਿਕਟ ਦਿੱਤੀ ਗਈ ਹੈ, ਫਿਰੋਜ਼ਪੁਰ ਤੋਂ ਨਰਦੇਵ ਸਿੰਘ ਬੌਬੀ ਮਾਨ ਨੂੰ ਟਿਕਟ ਮਿਲੀ ਹੈ, ਚੰਡੀਗੜ੍ਹ ਤੋਂ ਹਰਦੇਵ ਸਿੰਘ ਸੈਣੀ ਨੂੰ ਟਿਕਟ ਮਿਲੀ ਹੈ। ਸੋ ਅਕਾਲੀ ਦਲ ਨੇ ਆਪਣੇ ਹਿੱਸੇ ਦੇ 12 ਉਮੀਦਵਾਰ ਹੁਣ ਤੱਕ ਐਲਾਨ ਦਿੱਤੇ ਆ, ਸਿਰਫ ਤੇ ਸਿਰਫ ਇੱਕ ਉਮੀਦਵਾਰ ਰਹਿ ਗਿਆ ਇਹਨਾਂ ਦਾ, ਸਿਰਫ ਇੱਕ ਉਮੀਦਵਾਰ। ਉਹ ਜਲਦੀ ਪਤਾ ਲੱਗ ਜੂਗਾ ਵੀ ਭਾਈ ਕੌਣ ਐਲਾਨਿਆ ਜਾਂਦਾ ਤੇ ਕੌਣ ਨਹੀਂ। ਪਰ ਇਹ ਹੈ ਜੀ ਕਿ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਚਰਚਾ ਇਸ ਗੱਲ ਦੀ ਚੱਲ ਰਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਐਤਕੀ ਅੱਡੋ ਫਾਟੀ ਹੋ ਕੇ ਚੋਣ ਲੜ ਰਹੇ ਆ, ਤੇ ਕੌਣ ਕਿਹਦਾ ਨੁਕਸਾਨ ਕਰੂ ਤੇ ਕੌਣ ਕਿੰਨਵੇਂ ਨੰਬਰ ਤੇ ਆਊ। ਦੇਖੋ, ਦੋ ਪਾਰਟੀਆਂ ਦਾ ਮੁੱਖ ਤੌਰ ਦੇ ਉੱਤੇ ਮੁਕਾਬਲਾ, ਉਹਦੇ ਵਿੱਚ ਹੈਗੀ ਆ ਆਮ ਆਦਮੀ ਪਾਰਟੀ ਤੇ ਕਾਂਗਰਸ, ਤੇ ਅਕਾਲੀ ਦਲ ਤੇ ਬੀਜੇਪੀ, ਇਹ ਕਿੰਨਵੇਂ ਨੰਬਰ ਦੇ ਉੱਤੇ ਆਉਂਦੇ ਆ ਇਹਦਾ ਪਤਾ ਲੱਗੂਗਾ, ਕਿਹਨੂੰ ਕਿੰਨੀਆਂ ਵੋਟਾਂ ਮਿਲਦੀਆਂ ਇਹਦਾ ਪਤਾ ਲੱਗੂਗਾ। ਸੋ ਦੇਖਦੇ ਇਹ ਪਹਿਲੀ ਵਾਰ ਕਈ ਦਹਾਕਿਆਂ ਬਾਅਦ ਪਹਿਲੀ ਵਾਰ ਅਲੱਗ-ਅਲੱਗ ਹੋ ਕੇ ਚੋਣਾਂ ਲੜ ਰਹੇ ਆ। ਦੋਵਾਂ ਦੇ ਵਿਚਾਰਧਾਰਕ ਵਖਰੇਵੇਂ ਸਾਹਮਣੇ ਆ ਗਏ ਸੀ, ਦੋਵਾਂ ਦਾ ਗੱਠਜੋੜ ਹੁੰਦਾ ਹੁੰਦਾ ਰਹਿ ਗਿਆ, ਦੋਵੇਂ ਅੱਡੋ ਫੱਟੀ ਹੋ ਕੇ ਚੋਣਾਂ ਲੜ ਰਹੇ ਆ। ਦੇਖਦੇ ਭਾਈ ਕੀ ਬਣਦਾ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਜਦੋਂ ਐਮਐਲਏ ਚੌਧਰੀ ਹੋਰਾਂ ਦੀ ਗੱਲ ਕਰਦੇ ਆ ਤਾਂ ਉਹਨਾਂ ਨੇ ਕਹਿੰਦੇ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਖਿਲਾਫ ਪੂਰੀ ਤਰ੍ਹਾਂ ਦੇ ਨਾਲ ਮੋਰਚਾ ਖੋਲ੍ਹਿਆ ਹੋਇਆ ਜੀ, ਨਾਰਾਜ਼ ਨੇ ਉਹ।
ਦੇਖੋ ਜੀ, ਇਹ ਸਾਡੀ ਰਾਜਨੀਤੀ ਦੀ ਬਦਕਿਸਮਤੀ ਆ ਵੀ ਭਾਈ ਬੰਦਾ ਨਾ ਉਸੇ ਪਾਰਟੀ ਦੇ ਵਿੱਚ ਰਹਿ ਕੇ ਉਸੇ ਪਾਰਟੀ ਦੀ ਖਿਲਾਫਤ ਕਰ ਸਕਦਾ। ਨਵਜੋਤ ਸਿੰਘ ਸਿੱਧੂ ਵੀ ਇਹ ਕਰਦੇ ਹੁੰਦੇ ਆ ਵੀ ਭਾਈ ਉਹ ਆਪਣੀ ਪਾਰਟੀ 'ਚ ਰਹਿ ਕੇ ਆਪਣਿਆਂ ਨੂੰ ਕਹਿੰਦੇ ਹੁੰਦੇ ਵੀ ਭਾਈ ਇਹ ਗਲਤ ਆ। ਤੇ ਇੱਥੇ ਸਿਰਫ ਟਿਕਟ ਦਾ ਮਤਲਬ ਆ, ਇੱਥੇ ਬੰਦਾ ਐਵੇਂ ਦਾਅਵਾ ਕਰੀ ਜਾਂਦਾ ਸਾਡੇ ਪਰਿਵਾਰ ਨੇ ਇੰਨੀ ਸੇਵਾ ਕੀਤੀ ਇਲਾਕੇ ਦੀ, ਸਾਡੇ ਪਰਿਵਾਰ ਨੇ, ਇਲਾਕਾ ਮੂੰਹ ਲਾ ਕੇ ਨਹੀਂ ਰਾਜ਼ੀ ਹੁੰਦਾ ਜੇ ਪਰਿਵਾਰ ਨੇ ਸੇਵਾ ਬਹੁਤ ਕੀਤੀ ਆ ਤੇ ਫਿਰ ਭਾਈ ਜ਼ਿਮਨੀ ਚੋਣ ਦੇ ਵਿੱਚ ਤੁਸੀਂ ਕਿਵੇਂ ਹਾਰ ਗਏ ਆ? ਤੇ ਜੇਕਰ ਤੁਹਾਨੂੰ ਐਤਕੀ ਟਿਕਟ ਮਿਲ ਜਾਂਦੀ ਤਾਂ ਇਸ ਗੱਲ ਦਾ ਦਾਅਵਾ ਕੀ ਸੀ ਕਿ ਭਾਈ ਤੁਸੀਂ ਟਿਕਟ ਦੇ ਉੱਤੇ ਜਿੱਤ ਹਾਸਲ ਕਰ ਲੈਂਦੇ। ਸੋ ਰੱਜ ਹੈ ਨੀਗਾ। ਜਿਹੜੀ ਪਾਰਟੀ ਨੇ ਮੈਂਬਰ ਪਾਰਲੀਮੈਂਟ ਬਣਾਇਆ, ਜਿਹੜੀ ਪਾਰਟੀ ਨੇ ਮੁੰਡੇ ਨੂੰ ਬਣਾਇਆ ਜੀ ਇੱਥੇ ਵਿਧਾਇਕ, ਤੇ ਉਹ ਮੁੰਡਾ ਹੀ ਅੱਜ ਕੱਲ੍ਹ ਇਹ ਗੱਲ ਕਹਿਣਾ ਜੀ ਕਿ ਦੇਖੋ ਵੀ ਮੇਰੇ ਤਾਂ ਪਰਿਵਾਰ ਨਾਲ ਧੋਖਾ ਹੋਇਆ ਤੇ ਚੰਨੀ ਗਲਤ ਆ।
ਤੇ ਚੰਨੀ ਦਾ ਅਤੀਤ ਮਾੜਾ, ਤੇ ਉਹ ਤਾਂ ਬਹੁਤ ਕੁਝ ਕਹਿ ਰਿਹਾ ਅੱਜ ਕੱਲ੍ਹ। ਜਿਹੜਾ ਬਿਕਰਮ ਸਿੰਘ ਚੌਧਰੀ ਆ ਫਿਲੌਰ ਤੋਂ ਕਾਂਗਰਸ ਦਾ ਵਿਧਾਇਕ, ਉਹਦੇ ਬਾਰੇ ਹੁਣ ਵਿਰੋਧੀ ਇਹ ਗੱਲ ਕਹਿੰਦੇ ਵੀ ਜੇਕਰ ਉਹਨੂੰ ਇੰਨਾ ਹੀ ਭੁਲੇਖਾ ਹੈਗਾ ਤਾਂ ਉਹ ਭਾਈ ਵਿਧਾਇਕੀ ਛੱਡ ਕੇ ਦੁਬਾਰਾ ਚੋਣ ਲੜ ਲਵੇ, ਨਾਲੇ ਪਤਾ ਲੱਗ ਜਾਊਗਾ ਵੀ ਭਾਈ ਕਿੰਨੇ ਕੁ ਪਾਣੀ ਦੇ ਵਿੱਚ ਹੈ, ਇਹ ਵੀ ਪਤਾ ਲੱਗ ਜਾਊਗਾ। ਸੋ ਬਿਕਰਮ ਸਿੰਘ ਚੌਧਰੀ ਦੀ ਮਾਤਾ ਕਰਮਜੀਤ ਕੌਰ ਚੌਧਰੀ ਤਾਂ ਚਲੀ ਗਈ ਹੈ ਬੀਜੇਪੀ ਦੇ ਵਿੱਚ। ਬਾਪ ਦੀ ਪਿਛਲੇ ਦਿਨੀ ਡੈਥ ਹੋ ਗਈ ਸੀ ਜਦੋਂ ਰਾਹੁਲ ਗਾਂਧੀ ਹੋਰੀ ਤੇ ਆਪਾਂ ਜਾਣਦੇ ਕਿ Bharat ਜੋੜੋ ਯਾਤਰਾ ਕੱਢਦੇ ਸੀ, ਉਦੋਂ ਦਿਲ ਦੇ ਦੌਰੇ ਦੇ ਕਰਕੇ ਉੱਥੇ ਜ਼ਿਮਨੀ ਚੋਣ ਦੇ ਵਿੱਚ ਰਿੰਕੂ ਹੋਰੀ ਜਿੱਤ ਗਏ ਸੀਗੇ। ਪਰ ਹੁਣ ਜਿਹੜਾ ਹੈਗਾ ਚੌਧਰੀ ਪਰਿਵਾਰ ਇਹ ਚਾਹੁੰਦਾ ਸੀ ਕਿ ਸਾਨੂੰ ਹੀ jalandhar ਚੋਣ ਲੜਨ ਦਾ ਮੌਕਾ ਮਿਲੇ। ਕਾਂਗਰਸ ਹਾਈਕਮਾਨ ਨੇ ਗੱਲ ਮੰਨੀ ਨਹੀਂ ਤੇ ਫਿਰ ਹੁਣ ਸ਼ਬਦਕ ਤੌਰ ਦੇ ਉੱਤੇ ਜੰਗ ਸ਼ੁਰੂ ਹੋ ਗਈ ਆ। ਬਿਕਰਮ ਸਿੰਘ ਚੌਧਰੀ ਨੇ ਵੀ ਗੱਲ ਕਹੀ ਆ, ਉਹ ਕਹਿੰਦੇ ਵੀ ਚਰਨਜੀਤ ਸਿੰਘ ਚੰਨੀ ਉਹ ਬੰਦਾ ਜਿਹੜਾ ਕਿ ਇੱਕ ਔਰਤ IAS ਅਧਿਕਾਰੀ ਨੂੰ ਗੰਦੇ ਮੰਦੇ ਮੈਸੇਜ WhatsApp ਤੇ ਭੇਜਦਾ ਰਿਹਾ ਕਿਸੇ ਵੇਲੇ। ਫਿਰ ਨਾਲ ਉਹਨੇ ਗੱਲ ਕਹੀ ਹੈ ਕਿ ਚੰਨੀ ਉਹ ਬੰਦਾ ਜਿਹਦੇ ਘਰ ਦੇ ਵਿੱਚੋਂ ED ਨੇ 10 ਕਰੋੜ ਰੁਪਈਆ ਬਰਾਮਦ ਕੀਤਾ ਸੀ, ਇਹ ਬੰਦਾ ਤੇ ਇੱਥੋਂ ਦਾ ਹੈ ਹੀ ਨਹੀਂਗਾ, ਇਹ ਬੰਦੇ ਦਾ ਆਧਾਰ ਕੀ ਆ? ਸੋ ਮਤਲਬ ਇਹ ਹੈ ਜੀ ਕਿ ਕਾਂਗਰਸ ਵਿੱਚ ਰਹਿ ਕੇ ਕਾਂਗਰਸ ਹਾਈਕਮਾਨ ਦੇ ਵੱਲੋਂ ਐਲਾਨੇ ਗਏ ਉਮੀਦਵਾਰ ਦੀਆਂ ਜੜ੍ਹਾਂ ਵੱਢਣੀਆਂ ਆਪਾਂ। ਹੁਣ ਮੈਨੂੰ ਲੱਗਦਾ ਜੀ ਕਿ ਚੋਣਾਂ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਵੀ ਸ਼ਾਇਦ ਬਿਕਰਮ ਚੌਧਰੀ ਦੇ ਉੱਤੇ ਕਾਰਵਾਈ ਵੀ ਕੋਈ ਹੋ ਜੇ, ਉਹਨੂੰ ਹੋ ਸਕਦਾ ਵੀ ਅਨੁਸ਼ਾਸਨ ਭੰਗ ਕਰਨ ਦੇ ਕਰਕੇ ਪਾਰਟੀ ਚੋਂ ਕੱਢ ਵੀ ਦਿੱਤਾ ਜਾਵੇ। ਪਰ ਪ੍ਰਗਟ ਸਿੰਘ ਹੋਰੀ ਤੇ ਕਈ ਹੋਰ ਕਾਂਗਰਸੀ ਆਗੂ ਇਹ ਗੱਲ ਕਹਿੰਦੇ ਆ ਕਿ ਭਾਈ ਜੋ ਮਰਜ਼ੀ ਕਹੀ ਜਾਓ, ਪਰ ਗੱਲ ਇਹ ਵੀ ਜੇਕਰ ਤੁਹਾਡੇ 'ਚ ਦਮ ਹੈ ਤੁਸੀਂ ਆਪਦੇ ਤੌਰ ਤੇ ਚੋਣ ਲੜ ਕੇ ਦਿਖਾਓ, ਇੱਕ ਵਾਰੀ ਅਸਤੀਫਾ ਦੇ ਦਿਓ ਵਿਧਾਨ ਸਭਾ ਤੋਂ ਤੇ ਫਿਰ ਦੇਖਦੇ ਕੀ ਬਣਦਾ। ਸੋ ਕਾਂਗਰਸ ਨੂੰ ਕਾਂਗਰਸ ਹਰਾਉਂਦੀ ਹੁੰਦੀ ਆ, ਕਾਂਗਰਸ ਦੀਆਂ ਜੜ੍ਹਾਂ ਵਿੱਚ ਕਾਂਗਰਸੀ ਵਹਿੰਦੇ ਹੁੰਦੇ ਆ। ਇਹ ਗੱਲ ਪਹਿਲਾਂ ਵੀ ਹੁੰਦੀ ਸੀ ਤੇ ਇਹ ਗੱਲ ਅੱਜ ਵੀ ਹੈਗੀ ਆ।
ਬਿਲਕੁਲ ਸਹੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਟਹਿਣਾ ਸਾਹਿਬ। ਖੈਰ ਹੁਣ ਗੱਲ ਕਰਦੇ ਹਾਂ ਜੀ ਰਾਣਾ ਪਿਓ ਪੁੱਤ ਦੀ, ਯਾਨੀ ਕਿ ਰਾਣਾ ਗੁਰਜੀਤ ਸਿੰਘ ਤੇ ਰਾਣਾ ਇੰਦਰ ਪ੍ਰਤਾਪ ਹੋਰਾਂ ਦੀ। ਕਹਿੰਦੇ ਦੋਵੇਂ ਪਿਓ ਪੁੱਤ ਦੋ ਲੋਕ ਸਭਾ ਸੀਟਾਂ ਦੇ ਉੱਪਰ ਪੂਰੀ ਤਰ੍ਹਾਂ ਨਾਲ ਸਰਗਰਮ ਹੋਏ ਹੋਏ ਨੇ।
ਹਾਂ ਬਿਲਕੁਲ ਜੀ, ਉਹ ਚਾਹੁੰਦੇ ਆ ਜੀ ਕਿ ਸਾਨੂੰ ਟਿਕਟ ਮਿਲੇ, ਉਹ ਚਾਹੁੰਦੇ ਆ ਵੀ ਭਾਈ ਸਾਨੂੰ 2 ਸੀਟਾਂ ਮਿਲ ਜਾਣ, ਉਹ ਚਾਹੁੰਦੇ ਆ ਕਿ ਸਾਡੀ ਝੋਲੀ ਦੇ ਵਿੱਚ ਟਿਕਟ ਪਵੇ। ਤੇ ਰਾਣਾ ਇੰਦਰ ਪ੍ਰਤਾਪ ਸਿੰਘ ਆ ਜਿਹੜਾ, ਉਹ ਆਪਾਂ ਜਾਣਦੇ ਕਿ ਪਹਿਲੀ ਵਾਰ Punjab ਵਿਧਾਨ ਸਭਾ ਦੀਆਂ ਪੌੜੀਆਂ ਆਜ਼ਾਦ ਤੌਰ ਦੇ ਉੱਤੇ ਚੜ੍ਹਨ 'ਚ ਕਾਮਯਾਬ ਹੋਇਆ, ਪਹਿਲੀ ਵਾਰ ਚੋਣ ਲੜੀ, ਪਹਿਲੀ ਵਾਰ ਜਿੱਤਿਆ ਤੇ ਆਜ਼ਾਦ ਤੌਰ ਤੇ ਜਿੱਤਿਆ ਤੇ Punjab ਦਾ ਪਹਿਲਾ ਉਹ ਵਿਧਾਨ ਸਭਾ ਦਾ ਮੈਂਬਰ ਹੈ ਐਤਕੀ 2022 ਦਾ ਜਿਹੜਾ ਕਿ ਆਜ਼ਾਦ ਤੌਰ ਦੇ ਉੱਤੇ ਚੋਣ ਜਿੱਤਿਆ, ਬਾਕੀ ਸਾਰੇ ਹਾਰ ਗਏ ਸੀਗੇ। ਉਹ ਵੀ ਆਮ ਆਦਮੀ ਪਾਰਟੀ ਦੇ ਝੱਖੜ ਦੇ ਵਿੱਚੋਂ ਜਿੱਤਿਆ। ਤੇ ਗੱਲ ਇਹ ਜੀ ਕਿ ਹੁਣ ਰਾਣਾ ਇੰਦਰ ਪ੍ਰਤਾਪ ਸਿੰਘ ਆ ਜਿਹੜਾ, ਉਹ ਚਾਹੁੰਦਾ ਜੀ ਕਿ ਮੈਨੂੰ ਕਾਂਗਰਸ ਦੀ ਟਿਕਟ ਮਿਲ ਜੇ ਖਡੂਰ ਸਾਹਿਬ ਤੋਂ। ਉਧਰ ਜੀ ਅਨੰਦਪੁਰ ਸਾਹਿਬ ਤੋਂ ਟਿਕਟ ਚਾਹੁੰਦਾ ਜੀ ਰਾਣਾ ਗੁਰਜੀਤ ਸਿੰਘ, ਜਿਹੜਾ ਕਿ ਕਪੂਰਥਲਾ ਤੋਂ ਵਿਧਾਇਕ ਆ, ਸਾਬਕਾ ਮੰਤਰੀ ਆ, ਸਾਬਕਾ MP ਆ, ਬਹੁਤ ਸਾਰੇ ਹੋਰ ਰੁਤਬੇ ਵੀ ਆ। ਯਾਨੀ ਕਿ ਪਿਓ ਪੁੱਤ ਦੋਵੇਂ ਜਾਣੇ 2 ਸੀਟਾਂ ਤੋਂ ਟਿਕਟਾਂ ਚਾਹੁੰਦੇ ਆ, ਰਾਣਾ ਇੰਦਰ ਪ੍ਰਤਾਪ ਸਿੰਘ ਖਡੂਰ ਸਾਹਿਬ ਤੋਂ, ਰਾਣਾ ਗੁਰਜੀਤ ਸਿੰਘ ਅਨੰਦਪੁਰ ਸਾਹਿਬ ਤੋਂ। ਤੇ ਦੋਵਾਂ ਨੇ ਕਹਿੰਦੇ ਵੀ ਇੱਥੋਂ ਦੇ ਸਥਾਨਕ ਕਾਂਗਰਸੀਆਂ ਦੇ ਨਾਲ ਸੰਪਰਕ ਵੀ ਕਾਇਮ ਕਰਨਾ ਸ਼ੁਰੂ ਕਰਤਾ। ਹੁਣ ਇਹ ਨਹੀਂ ਪਤਾ ਕਿ ਦੋਵਾਂ ਨੂੰ ਟਿਕਟ ਮਿਲਦੀ ਆ, ਦੋਵਾਂ ਨੂੰ ਹੀ ਨਹੀਂ ਮਿਲਦੀ, ਜਾਂ ਦੋਵਾਂ ਦੇ ਵਿੱਚੋਂ ਇੱਕ ਨੂੰ ਕਿਹਨੂੰ ਮਿਲਦੀ ਆ, ਪਰ ਇਹ ਆ ਵੀ ਦੋਵਾਂ ਨੇ ਆਪੋ ਆਪਣੀਆਂ ਸਰਗਰਮੀਆਂ ਵਿੱਢਤੀਆਂ ਜੀ।
ਜੀ ਟਹਿਣਾ ਸਾਹਿਬ, Punjab ਦੇ ਨੇਤਾਵਾਂ ਦੀ ਜਿਹੜੀ ਪਰਿਵਾਰਕ ਦਲ ਬਦਲੀ ਡਰਾਮੇਬਾਜ਼ੀ ਹੈ ਜੀ, ਕਿ ਕੋਈ ਇੱਕ ਜੀ ਜਿਹੜਾ ਉਹ ਕਿਸੇ ਪਾਰਟੀ ਜਾਂ ਦੂਜਾ ਜੀ ਕਿਸੇ ਹੋਰ ਪਾਰਟੀ 'ਚ, ਇਹ ਡਰਾਮੇਬਾਜ਼ੀ ਜਿਹੜੀ ਲਗਾਤਾਰ ਜਾਰੀ ਹੈ ਜੀ।
ਬਿਲਕੁਲ ਜੀ, ਇਹ ਰਾਜਨੀਤਿਕ ਲੋਕਾਂ ਦੇ ਸਵਾਰਥ ਦਾ ਸਿਖਰ ਆ। ਉਹਨਾਂ ਦਾ ਕੋਈ ਲਗਾਅ ਥੋੜ੍ਹੀ ਹੈ ਵੀ ਅਸੀਂ ਕਿਸੇ ਪਾਰਟੀ ਦੇ ਵਿੱਚ ਰਹਿਣਾ। ਉਹਨਾਂ ਨੇ ਹਮੇਸ਼ਾ ਆਪਣਾ ਸੂਤ ਦੇਖਿਆ ਵੀ ਮੈਨੂੰ ਕਿੱਥੋਂ ਫਾਇਦਾ ਹੁੰਦਾ, ਮੈਨੂੰ ਕਿਹੜੀ ਪਾਰਟੀ ਦੇ ਵਿੱਚ ਜਾਣ ਦੇ ਕਰਕੇ ਵੱਧ ਫਾਇਦਾ ਹੋਊਗਾ, ਤੇ ਉਹ ਆਪਦਾ ਉਸ ਹਿਸਾਬ ਨਾਲ ਚੱਲਦੇ। ਉਹਨਾਂ ਵੱਲ ਢੱਠੇ ਖੂਹ ਜਾਂਦਾ ਸਾਰਾ ਕੁਛ। ਉਹਨਾਂ ਨੇ ਆਪਦਾ ਸੂਤ ਲਾਇਆ, ਉਹ ਆਪਣਾ ਸੂਤ ਲਾਉਣ ਦੇ ਲਈ ਹੁਣ ਵੀ ਚੱਲ ਰਹੇ ਆ। ਸੋ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਜਿਹੜੀ ਡਰਾਮੇਬਾਜ਼ੀ ਪੈਦਾ ਕੀਤੀ ਗਈ ਐਤਕੀ, ਉਹ ਸੱਚੀ ਮੁੱਚੀ ਹੈਰਾਨ ਕਰਨ ਵਾਲੀ ਆ। ਤੁਸੀਂ ਦੇਖੋ ਵੀ ਇਹ ਕਿਵੇਂ ਹੋ ਸਕਦਾ ਵੀ ਪਿਓ ਕਿਸੇ ਹੋਰ ਪਾਰਟੀ 'ਚ ਹੋਵੇ, ਪੁੱਤ ਕਿਸੇ ਹੋਰ ਪਾਰਟੀ 'ਚ, ਚਾਚਾ ਕਿਸੇ ਹੋਰ ਪਾਰਟੀ 'ਚ ਹੋਵੇ, ਭਤੀਜਾ ਕਿਸੇ ਹੋਰ ਪਾਰਟੀ 'ਚ, ਮਾਂ ਕਿਸੇ ਹੋਰ ਪਾਰਟੀ 'ਚ ਹੋਵੇ ਤੇ ਪੁੱਤ ਕਿਸੇ ਹੋਰ ਪਾਰਟੀ 'ਚ, ਨੂੰਹ ਕਿਸੇ ਹੋਰ ਪਾਰਟੀ 'ਚ ਹੋਵੇ, ਸਹੁਰਾ ਕਿਸੇ ਹੋਰ ਪਾਰਟੀ ਦੇ ਵਿੱਚ, ਘਰ ਵਾਲੀ ਕਿਸੇ ਹੋਰ ਪਾਰਟੀ 'ਚ ਹੋਵੇ, ਘਰ ਵਾਲਾ ਕਿਸੇ ਹੋਰ ਪਾਰਟੀ 'ਚ, ਤੇ ਰਹਿੰਦੇ ਸਾਰੇ ਇੱਕੋ ਛੱਤ ਦੇ ਥੱਲੇ ਹੀ ਹੋਣ। ਇਹ ਨਹੀਂ ਵੀ ਕੋਈ ਉਹਨਾਂ ਦੀ ਗੋਲੀ ਚੱਲ ਗਈ ਤੇ ਉਹ ਬੁਲਾਉਂਦੇ ਨਹੀਂ ਇੱਕ ਦੂਜੇ ਨੂੰ, ਜਾਂ ਆਹ ਹੋ ਗਿਆ ਉਹ ਹੋ ਗਿਆ। ਉਹ ਰਹਿੰਦੇ ਇੱਕੋ ਛੱਤ ਥੱਲੇ ਹੀ ਆ, ਆਥਣ ਨੂੰ ਇਕੱਠੇ ਆ, ਇੱਕੋ ਛੱਤ ਥੱਲੇ ਆ, ਤੇ ਭਾਈ ਵੈਸੇ ਵੱਖੋ ਵੱਖਰੀਆਂ ਪਾਰਟੀਆਂ 'ਚ ਆ। ਦੇਖੋ ਤੁਸੀਂ, ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਵਿੱਚ ਆ ਤੇ ਬੀਜੇਪੀ ਦੇ ਵਿੱਚ ਉਹਨਾਂ ਦਾ ਸਕਾ ਭਰਾ ਜਿਹੜਾ ਉਹ ਫਤਿਹ ਜੰਗ ਸਿੰਘ ਬਾਜਵਾ। ਗੋਲਡੀ ਜਿਹੜਾ ਕੰਬੋਜ ਆ, ਉਹ ਆਮ ਆਦਮੀ ਪਾਰਟੀ ਦਾ ਵਿਧਾਇਕ ਆ ਜਲਾਲਾਬਾਦ ਤੋਂ। ਉਹਦਾ ਬਾਪ ਆ ਜਿਹੜਾ ਸੁਰਿੰਦਰ ਕੰਬੋਜ, ਉਹ ਬਸਪਾ ਦਾ ਉਮੀਦਵਾਰ ਆ ਫਿਰੋਜ਼ਪੁਰ ਤੋਂ ਐਤਕੀ। ਸੁਨੀਲ ਜਾਖੜ ਬੀਜੇਪੀ ਦਾ Punjab ਦਾ ਪ੍ਰਧਾਨ ਆ, ਭਤੀਜਾ ਉਹਨਾਂ ਦਾ ਜਿਹੜਾ ਉਹ ਹੈਗਾ ਸੰਦੀਪ ਜਾਖੜ, ਉਹ ਕਾਂਗਰਸ ਦਾ ਵਿਧਾਇਕ ਆ। ਆ ਚੌਧਰੀ ਕਰਮਜੀਤ ਬਿਕਰਮਜੀਤ ਚੌਧਰੀ ਹੈ ਜਿਹੜਾ, ਇਹ ਆਪ ਹੈਗਾ ਜੀ ਫਿਲੌਰ ਤੋਂ ਕਾਂਗਰਸ ਦਾ ਵਿਧਾਇਕ, ਮਾਂ ਚਲੀ ਗਈ ਆ ਬੀਜੇਪੀ ਦੇ ਵਿੱਚ। ਉਧਰ ਗੱਲ ਕਰ ਲਓ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ 'ਚ, ਨੂੰਹ ਰਾਣੀ ਹੈ ਜਿਹੜੀ ਉਹ ਬੀਜੇਪੀ ਦੀ ਉਮੀਦਵਾਰ ਬਣ ਗਈ ਬਠਿੰਡੇ ਤੋਂ। ਕੈਪਟਨ ਅਮਰਿੰਦਰ ਸਿੰਘ ਆਪ ਬੀਜੇਪੀ 'ਚ ਸੀ, ਘਰ ਵਾਲੀ ਜਿਹੜੀ ਆ ਉਹ ਕਾਂਗਰਸ ਦੇ ਵਿੱਚ ਰਹੀ, ਹੁਣੇ ਹੁਣੇ ਬੀਜੇਪੀ 'ਚ ਗਈ ਆ। ਇਹ Punjab ਦੀ ਰਾਜਨੀਤੀ ਦਾ ਉਹ ਪਖੰਡ ਆ ਜਿਹਦੇ ਬਾਰੇ ਆਪਾਂ ਕਦੇ ਸੋਚਦੇ ਨਹੀਂ ਸੀ ਹੁੰਦੇ, ਪਰ ਇਹ ਏਦਾਂ ਦੇ ਪਖੰਡ ਚੱਲਦੇ ਆ। ਇਹ ਪਖੰਡ ਪਤਾ ਨਹੀਂ ਕਿੰਨੀ ਕੁ ਦੇਰ ਤੱਕ ਚੱਲੀ ਜਾਣੇ ਆ। ਹੈਰਾਨੀ ਹੁੰਦੀ ਵੀ Punjab ਦੇ ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ ਇਹ ਲੋਕ ਹੀ ਕੰਮ ਕਰਦੇ ਜੀ।
ਜੀ ਬਿਲਕੁਲ ਸਹੀ। ਖੈਰ ਅੱਗੇ ਵਧਦੇ ਗੱਲ ਕਰਦੇ ਹਾਂ ਜੀ ਹੁਣ ਬੀਜੇਪੀ ਦੇ ਆਗੂਆਂ ਦੀ। ਬੀਜੇਪੀ ਆਗੂ ਜਿਹੜੇ ਨੇ ਉਹਨਾਂ ਦਾ Punjab ਦੇ ਵਿੱਚ ਵਿਰੋਧ ਲਗਾਤਾਰ ਜਾਰੀ ਹੈ ਜੀ।
ਹਾਂ ਬਿਲਕੁਲ ਜੀ, ਬੀਜੇਪੀ ਦੇ ਆਗੂਆਂ ਦਾ Punjab ਦੇ ਵਿੱਚ ਵਿਰੋਧ ਲਗਾਤਾਰ ਜਾਰੀ ਹੈ ਤੇ ਲਗਾਤਾਰ ਇਹਨਾਂ ਦੇ ਜਾਰੀ ਹਲੇ ਰਹਿਣ ਦੀ ਸੰਭਾਵਨਾ, ਕਿਉਂਕਿ ਇਹਨਾਂ ਨੇ ਕਿਸਾਨਾਂ ਦੀ ਨਹੀਂ ਮੰਨੀ, ਕਿਸਾਨਾਂ ਨੇ ਹੁਣ ਇਹਨਾਂ ਦੀ ਨਹੀਂ ਮੰਨਣੀ। ਉਹ ਕਹਿੰਦੇ ਜੀ ਕਿ ਕਿਸਾਨ ਗਲਤ ਆ ਵੀ ਕਿਉਂਕਿ ਇਹ ਤਾਂ ਗੁੰਮਰਾਹ ਹੋ ਗਏ ਹਨ। ਉਹ ਡਰਾਮੇ ਕਰਦੇ ਅਸਲ ਦੇ ਵਿੱਚ ਬੀਜੇਪੀ ਦੇ ਆਗੂ ਆ ਜਿਹੜੇ, ਉਹ ਕਿਸੇ ਦੀ ਸੁਣਦੇ ਨੀ ਗੇ, ਉਹ ਆਪਣੀ ਸੁਣਾ ਰਹੇ ਆ। ਉਹ ਮਾਹੌਲ ਦੀ ਜਿਹੜੀ ਗੰਭੀਰਤਾ ਨੂੰ ਨਹੀਂ ਸਮਝਦੇ, ਉਹ ਐਵੇਂ ਜਿਵੇਂ ਨਾ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦੇ, ਕੋਈ ਉੱਤਰ ਤਾਂ ਉਹਨਾਂ ਦੇ ਕੋਲੇ ਹੈ ਨੀਗਾ ਸੰਤੁਸ਼ਟੀਜਨਕ, ਐਵੇਂ ਹੀ ਕਰੀ ਜਾਂਦੇ ਜੀ ਇਹ ਤਾਂ ਕਾਂਗਰਸ ਦੇ ਭੇਜੇ ਹੋਏ ਹਨ, ਇਹ ਤਾਂ ਆਪ ਦੇ ਭੇਜੇ ਹੋਏ ਹਨ, ਇਹ ਤਾਂ ਫਲਾਨੇ ਹਨ, ਇਹ ਤਾਂ ਢੀਂਗੜੇ ਹਨ। ਜੇ ਕਾਂਗਰਸ ਦੇ ਜਾਂ ਆਪ ਦੇ ਜਾਂ ਕਿਸੇ ਹੋਰ ਦੇ ਭੇਜੇ ਹੋਏ ਹਨ ਤਾਂ ਤੁਸੀਂ ਇਹ ਗੱਲ ਕਹੋ ਵੀ ਅਸੀਂ ਤਾਂ ਭਾਈ ਸਾਰੀਆਂ ਮੰਗਾਂ ਮੰਨੀਆਂ ਹੋਈਆਂ, ਇਹ ਤਾਂ ਕਰਿੰਦੇ ਆ। ਤੁਸੀਂ ਜਦੋਂ ਮੰਗਾਂ ਮੰਨਣ ਦੀ ਗੱਲ, ਤੁਸੀਂ ਪਹਿਲਾਂ ਉਹ ਕਲੀਅਰ ਕਰੋ ਵੀ ਭਾਈ ਮੰਗਾਂ ਮੰਨੀਆਂ ਹਨ ਕਿ ਨਹੀਂ। ਜੇ ਮੰਗਾਂ ਮੰਨੀਆਂ ਹਨ, ਜੇ ਕਿਸਾਨਾਂ ਨੂੰ ਸੰਤੁਸ਼ਟ ਕੀਤਾ ਹੈ, ਤਾਂ ਫਿਰ ਉਸ ਤੋਂ ਬਾਅਦ ਤਾਂ ਲੋਕ ਵੀ ਇਹ ਗੱਲ ਮੰਨਣਗੇ ਵੀ ਭਾਈ ਇਹ ਤਾਂ ਕੋਈ 150 ਜਾਣਾ ਜਿਹੜਾ ਵਿਰੋਧੀ ਪਾਰਟੀਆਂ ਦਾ ਬੰਦਾ, ਤੁਹਾਡੇ ਕੋਲੇ ਕੋਈ ਮੰਗਾਂ ਦੇ ਮੁਤੱਲਕ ਤਾਂ ਉੱਤਰ ਹੀ ਹੈ ਨਹੀਂਗਾ। ਸੋ Punjab ਦੇ ਵਿੱਚ ਭਾਵੇਂ ਅਸੀਂ ਗੱਲ ਕਰੀਏ ਬੀਜੇਪੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਜਿਹੜੇ amritsar ਤੋਂ ਆ, ਉਹਨਾਂ ਦਾ ਵੀ ਵਿਰੋਧ ਜਾਰੀ ਹੈ। ਹੰਸਰਾਜ ਹੰਸ ਦੀ ਗੱਲ ਕਰੀਏ ਫਰੀਦਕੋਟ ਤੋਂ, ਉਹਨਾਂ ਦਾ ਵੀ ਵਿਰੋਧ ਜਾਰੀ ਹੈ। ਪਰਮਪਾਲ ਕੌਰ ਦੀ ਗੱਲ ਕਰੀਏ ਬਠਿੰਡੇ ਤੋਂ, ਉਹਨਾਂ ਦਾ ਵਿਰੋਧ ਵੀ ਜਾਰੀ ਹੈ। ਸੋ ਇਸ ਤਰੀਕੇ ਦੇ ਨਾਲ ਲਗਾਤਾਰ ਵਿਰੋਧ ਆ। ਪਰਨੀਤ ਕੌਰ ਦੀ ਗੱਲ ਕਰੀਏ ਇੱਥੇ ਪਟਿਆਲੇ ਤੋਂ, ਉਹਨਾਂ ਦਾ ਵਿਰੋਧ ਵੀ ਜਾਰੀ ਹੈ। ਰਵਨੀਤ ਬਿੱਟੂ ਦੀ ਗੱਲ ਕਰੀਏ ਲੁਧਿਆਣੇ ਤੋਂ, ਉਹਨਾਂ ਦਾ ਵਿਰੋਧ ਵੀ ਜਾਰੀ ਹੈ। ਲਗਾਤਾਰ ਸਾਰੇ ਹੀ ਬੀਜੇਪੀ ਦੇ ਉਮੀਦਵਾਰਾਂ ਦਾ ਵੱਖ-ਵੱਖ ਥਾਵਾਂ ਤੇ ਵਿਰੋਧ ਜਾਰੀ ਹੈ। ਕਿਸਾਨ ਦੋ ਟੋਕੇ ਗੱਲ ਕਹਿੰਦੇ ਆ, ਉਹ ਕਹਿੰਦੇ ਵੀ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨੀਆਂ, ਅਸੀਂ ਤੁਹਾਡੀ ਮੰਗ ਨਹੀਂ ਮੰਨਦੇ। ਤੁਸੀਂ ਸਾਨੂੰ ਨਹੀਂ ਦਿੱਲੀ ਆਉਣ ਦਿੱਤਾ, ਅਸੀਂ ਤੁਹਾਨੂੰ ਨਹੀਂ ਪਿੰਡ 'ਚ ਆਉਣ ਦਿੰਦੇ। ਤੇ ਨਾਲ ਇੱਕ ਗੱਲ ਹੋਰ ਕਹਿੰਦੇ ਆ, ਉਹ ਕਹਿੰਦੇ ਵੀ ਤੁਸੀਂ ਸਾਡੇ ਤੇ ਜਿੰਨੇ ਇਲਜ਼ਾਮ ਲਾਏ, ਜਿੰਨਾ ਤੁਸੀਂ ਸਾਨੂੰ ਬਦਨਾਮ ਕੀਤਾ, ਉਹਦੇ ਬਾਬਤ ਉੱਤਰ ਦੇ ਦਿਓ। ਆਹ ਸਾਡੇ ਕੋਲੇ ਸਵਾਲ ਆ, ਇਹਨਾਂ ਸਵਾਲਾਂ ਦੇ ਉੱਤਰ ਦੇ ਦਿਓ, ਤਾਂ ਫਿਰ ਭਾਈ ਤੁਸੀਂ ਪਿੰਡ 'ਚ ਵੜ ਜਾਓ, ਤੁਸੀਂ ਆਪਦਾ ਪ੍ਰਚਾਰ ਕਰ ਲਓ। ਉਧਰ ਜਿਹੜੀ ਆਪਾਂ ਜਾਣਦੇ ਕਿ ਜਿਹੜੀ ਕਿਰਤੀ ਕਿਸਾਨ ਯੂਨੀਅਨ ਆ, ਉਹਨਾਂ ਨੇ ਤੇ ਕੁਝ ਕੁ ਹੋਰ ਜਥੇਬੰਦੀਆਂ ਨੇ ਸ਼ੰਭੂ ਬਾਰਡਰ ਦੇ ਉੱਤੇ, ਸ਼ੰਭੂ ਤੇ ਜਿਹੜੇ ਰੇਲਵੇ ਟਰੈਕ ਆ, ਉੱਥੇ 6ਵੇਂ 7ਵੇਂ ਦਿਨ ਦੇ ਵਿੱਚ ਪਹੁੰਚ ਕੇ ਧਰਨਾ ਲੱਗਾ ਹੋਇਆ। ਪੱਕੇ ਤੌਰ ਦੇ ਉੱਤੇ ਰੇਲਵੇ ਟਰੈਕ ਦੇ ਉੱਤੇ ਧਰਨਾ ਲੱਗ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਾਂ ਤਾਂ ਸਾਡੇ ਜਿਹੜੇ ਫੜੇ ਹੋਏ ਹਿਰਾਸਤ ਦੇ ਵਿੱਚ ਲਏ ਹੋਏ ਕਿਸਾਨ ਸਾਥੀ ਤੇ ਛੱਡ ਦਿਓ, ਜੇ ਨਹੀਂ ਛੱਡੋਗੇ ਤੇ ਭਾਈ ਅਸੀਂ ਰੇਲ ਗੱਡੀਆਂ ਚੱਲਣ ਨਹੀਂ ਦੇਣੀਆਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉੱਧਰ ਜਿਨ੍ਹਾਂ ਨੇ ਕਿਸਾਨਾਂ ਦੇ ਉੱਪਰ, ਬੀਜੇਪੀ ਦੇ ਜਿਹੜੇ ਸਮਰਥਕਾਂ ਨੇ ਕਿਸਾਨਾਂ ਦੇ ਉੱਪਰ ਇੱਟਾਂ ਮਾਰੀਆਂ ਸੀ, ਉਹਨਾਂ ਉੱਪਰ ਵੀ ਕਹਿੰਦੇ ਪਰਚਾ ਦਰਜ ਹੋ ਗਿਆ ਜੀ।
ਹਾਂ ਦੇਖੋ ਜੀ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਨਾ ਐਤਕੀ ਇਹ ਖਬਰਾਂ ਆਉਂਦੀਆਂ, ਜਿਹੜੀਆਂ ਬੀਜੇਪੀ ਦੇ ਕਈ ਵਰਕਰ ਆ ਉਹ ਗੁੰਡਾਗਰਦੀ ਕਰਦੇ ਆ, ਬਦਮਾਸ਼ੀ ਕਰਦੇ ਆ, ਤੇ ਉਹ ਭਾਈ ਐਤਕੀ ਦੁਖਦਾਈ ਗੱਲ ਆ ਜੀ, ਪੁਲਿਸ ਦੇ ਵੱਲੋਂ ਕਾਰਵਾਈ ਲੇਟ ਲਤੀਫੀ ਨਾਲ ਕੀਤੀ ਗਈ ਆ। ਪਿਛਲੇ ਦਿਨੀ amritsar ਦੇ ਵਿੱਚ ਬੀਜੇਪੀ ਦਾ ਇੱਕ ਪ੍ਰੋਗਰਾਮ ਸੀ ਮਜੀਠਾ ਖੇਤਰ ਦੇ ਵਿੱਚ, ਤੇ ਉੱਥੇ ਕਿਸਾਨ ਗਏ ਸੀ ਵੱਡੀ ਗਿਣਤੀ ਦੇ ਵਿੱਚ ਵਿਰੋਧ ਕਰਨ ਦੇ ਲਈ, ਤੇ ਜਦੋਂ ਉੱਥੇ ਗਏ ਤੇ ਬੀਜੇਪੀ ਦੇ ਸਮਰਥਕਾਂ ਨੇ ਕਿਸਾਨਾਂ ਉੱਤੇ ਹਮਲਾ ਕਰਤਾ, ਇੱਟਾਂ ਵੱਟੇ ਡਲੇ ਮਾਰੇ ਉਹਨਾਂ ਦੇ, ਤੇ 5-6 ਕਿਸਾਨ ਆ ਜਿਹੜੇ ਕਹਿੰਦੇ ਉੱਥੇ ਜ਼ਖਮੀ ਹੋ ਗਏ ਸੀ। ਤੇ ਫਿਰ ਉਸ ਤੋਂ ਬਾਅਦ ਪੁਲਿਸ ਦੇ ਕੋਲੇ ਸ਼ਿਕਾਇਤ ਲਈ ਗਏ ਸੀ ਤੇ ਪੁਲਿਸ ਆ ਜਿਹੜੀ ਉਹਨੇ ਕਾਰਵਾਈ ਨਹੀਂ ਸੀ ਕੀਤੀ, ਪਰ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਆ ਤੇ ਪੁਲਿਸ ਨੇ ਪਤਾ ਲੱਗਾ ਵੀ ਭਾਈ 2 ਜਣਿਆਂ ਦੇ ਉੱਤੇ ਤੇ ਕਾਰਵਾਈ ਕਰ ਲਈ ਹੈ ਤੇ ਪਰਚਾ ਦਰਜ ਕਰ ਲਿਆ। ਤੇ ਹੁਣ ਦੇਖਦੇ ਭਾਈ ਅਗਲੀ ਗੱਲ ਕੀ ਹੁੰਦੀ ਹੈ, ਪਰ ਪੁਲਿਸ ਨੂੰ ਸਖਤੀ ਵਰਤਣੀ ਚਾਹੀਦੀ ਹੈ। ਜਿਹੜੇ ਵੀ ਬੰਦੇ ਗਲਤ ਕਰਦੇ ਆ, ਜਦੋਂ ਵੀ ਬੰਦੇ ਗਲਤ ਕਰਦੇ ਆ, ਉਹਨਾਂ ਦੇ ਉੱਤੇ ਬਣਦੀ ਸਰਦੀ ਢੁਕਵੀਂ ਕਾਰਵਾਈ ਹੋਣੀ ਚਾਹੀਦੀ ਆ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਦੁੱਖ ਹੈ ਇਸ ਗੱਲ ਦਾ ਕਿ ਭਾਈ ਇਸ ਵੇਲੇ ਮੰਗਾਂ ਮੰਨਣ ਜਾਂ ਮਨਵਾਉਣ ਦੀ ਥਾਂ ਦੇ ਉੱਤੇ ਬੀਜੇਪੀ ਦੇ ਕੁਝ ਆਗੂ ਤੇ ਸਮਰਥਕ ਆ ਜਿਹੜੇ ਕਿਸ ਤਰੀਕੇ ਨਾਲ ਹਮਲਾ ਕਰਦੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।